ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਸ਼ਾਹਕੋਟ 'ਚ ਮਿਤੀ ਸੱਤ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਇਤਲਾਹ ਦੇਣ ਵਾਲਾ ਲਵਨੀਸ਼ ਕੁਮਾਰ ਉਰਫ ਦੀਪੂ, ਪੁੱਤਰ ਤਰਸੇ ਤਰਸੇਮ ਲਾਲ, ਵਾਸੀ ਪਿੰਡ ਰੂਪੇਵਾਲ, ਥਾਣਾ ਸ਼ਾਹਕੋਟ ਨੇ ਦੱਸਿਆ ਕਿ ਉਹ ਨਕੋਦਰ ਵਿਖੇ ਡਿਲੀਵਰੀ ਨਾਂ ਦੀ ਕੰਪਨੀ 'ਚ ਪਾਰਸਲ ਡਿਲੀਵਰੀ ਦਾ ਕੰਮ ਦਾ ਦਾ ਕੰਮ ਆਪਣੇ ਮੋਟਰਸਾਈਕਲ ਤੇ ਇਲਾਕੇ ਵਿੱਚ ਵੱਖ-ਵੱਖ ਪਿੰਡਾਂ 'ਚ ਕਰਦਾ ਹੈ ਅਤੇ ਨਾਲ ਨਾਲ ਹੀ ਉਸ ਕੰਪਨੀ ਦੇ ਜਿਹੜੇ ਉਹਨਾਂ ਨੇ ਪਾਰਸਲ ਡਿਲੀਵਰ ਕੀਤੇ ਹੁੰਦੇ ਆ ਤੇ ਉਹਦੇ ਪੈਸੇ ਜਿਹੜੇ ਉਹਦੇ ਕੋਲ ਕੁ- ਕੁੱਲ ਅਠਾਈ ਹਜ਼ਾਰ ਰੁਪਏ ਸਨ। ਤੇ ਮਿਤੀ ਸੱਤ ਤਰੀਕ ਨੂੰ ਸ਼ਾਮ ਨੂੰ ਜਦੋਂ ਉਹ ਸ਼ਾਹਕੋਟ ਤੋਂ ਮਲਸੀਆਂ ਹਾਈਵੇ ਜਿਹੜਾ ਹੈ ਮੋਗਾ ਟੂ ਜਲੰਧਰ, ਉਹਦੇ ਤੇ ਲਿੰਕ ਰੋਡ ਤੇ ਜਾ ਰਿਹਾ ਸੀ ਤੇ ਐਸਡੀਐਮ ਆਫਿਸ ਸ਼ਾਹਕੋਟ ਦੇ ਸਾਹਮਣੇ ਇੱਕ ਕਾਰ ਸਵਾਰ ਤਿੰਨ ਨੌਜਵਾਨ ਆਏ ਸਿਲਵਰ ਰੰਗ ਦੀ ਤੇ ਤੇ ਉਹਨੇ ਦਾਤਰ ਦੇ ਹਥਿਆਰਾਂ ਦੀ ਨੋਕ ਤੇ ਉਹਦੇ ਪਾਸੋਂ ਅਠਾਈ ਹਜ਼ਾਰ ਰੁਪਏ ਖੋਹ ਲਏ। ਜੋ ਇਤਲਾਹ ਮਿਲਣ ਤੇ ਮੁੱਖ ਅਫਸਰ ਥਾਣਾ ਇੰਸਪੈਕਟਰ ਬਲਵਿੰਦਰ ਸਿੰਘ ਨੇ ਇਸ ਮੁ- ਮੁਕੱਦਮਾ ਦਰਜ ਕੀਤਾ। ਇਸ ਮੁਕੱਦਮੇ ਦੀ ਸੰਗੀਨਤਾ ਨੂੰ ਦੇਖਦਿਆਂ ਹੋਏ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਕੱਖ ਜੀ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਤੇ ਜੋ ਇਸ ਮੁਕੱਦਮੇ ਦੀ ਅਹ, ਸੰਗੀਨਤਾ ਦੇਖਦਿਆਂ ਹੋਇਆਂ ਡੂੰਘਾਈ ਨਾਲ ਤਫਤੀਸ਼ ਕੀਤੀ। ਮੁਦਈ ਮੁਕੱਦਮਾ ਨੂੰ ਉਸ ਵਕੂਆ ਵਾਲੇ ਜਗ੍ਹਾ ਤੇ ਵਕੂਆ ਤਸਦੀਕ ਕਰਨ ਲਈ ਲੈ ਕੇ ਗਏ ਤੇ ਆਸ-ਪਾਸ ਦੇ ਸੀਸੀਟੀਵੀ ਫੁਟੇਜ ਔਰ ਆਧੁਨਿਕ ਢੰਗ ਤਰੀਕੇ ਨਾਲ ਇਹ ਤਫਤੀਸ਼ ਕੀਤੀ ਤੇ ਇਹ ਸਾਬਤ ਹੋਇਆ ਕਿ ਮੁਦਈ ਮੁਕੱਦਮਾ ਜਿਹੜਾ ਲਵਨੀਸ਼ ਕੁਮਾਰ ਹੈ, ਇਹਨੇ ਚਾਰ ਮਹੀਨੇ ਪਹਿਲਾਂ ਇੱਕ ਪ੍ਰਾਈਵੇਟ ਕੰਪਨੀ ਬੀ ਕਾਮ ਪਿੱਛੋਂ ਲੋਨ ਲਿਆ ਸੀ ਤੇ ਇਹਦੇ ਹੋਰ ਘਰੇਲੂ ਖਰਚੇ ਵੀ ਇਸ ਤਰ੍ਹਾਂ ਦੇ ਸਨ। ਇਹਨਾਂ ਉਹਨਾਂ ਇਹਨੇ ਉਹ ਖਰਚਿਆਂ ਦੀ ਪੂਰਤੀ ਲਈ ਅਠਾਈ ਹਜ਼ਾਰ ਰੁਪਇਆ ਜੋ ਕੰਪਨੀ ਦੀ ਕਲੈਕਸ਼ਨ ਹੈ, ਇਹਨੇ ਲੁੱਟ ਦਾ ਝੂਠੀ ਇਤਲਾਹ ਦੇ ਕੇ ਇੱਕ ਡ- ਡਰਾਮਾ ਰਚਿਆ ਕਿ ਕੰਪਨੀ ਸਰਟੀਫਾਈ ਕਰਾਇਆ ਜਾਊਗਾ ਤੇ ਪੁਲਿਸ ਨੇ ਇਸ ਦੀ ਇਸ ਘਟਨਾ ਨੂੰ ਬੇਨਕਾਬ ਕੀਤਾ। ਇਹਨੇ ਖੁਦ ਹੀ ਆਪਣੇ ਖਰਚਿਆਂ ਦੀ ਪੂਰਤੀ ਕਰਨ ਲਈ ਪੁਲਿਸ ਨੂੰ ਝੂਠੀ ਇਤਲਾਹ ਦਿੱਤੀ ਤੇ ਪੁਲਿਸ ਨੇ ਇਹਦੀ ਜਿਹੜੀ ਇਸ ਘਟਨਾ ਨੂੰ ਖੁਲਾਸਾ ਕਰਕੇ ਇਸੇ ਨੂੰ ਇਸੇ ਹੀ ਮੁਕੱਦਮਾ ਇਸੇ ਵੱਲੋਂ ਦਰਜ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਪਾਸੋਂ ਜਿਹੜੇ ਨੇ ਲੁਕਾ ਛੁਪਾ ਕੇ ਰੱਖੇ ਸੀ ਦਸ ਹਜ਼ਾਰ ਰੁਪਏ, ਉਹ ਬਰਾਮਦ ਕਰ ਲਿਆ ਤੇ ਬਾਕੀ ਪੈਸੇ ਵੀ ਬਰਾਮਦ ਕੀਤੇ ਜਾ ਰਹੇ ਆ। ਕੱਲ੍ਹ ਪੁਲਿਸ ਰਿਮਾਂਡ ਲਿਆ ਜਾਊਗਾ। ਘਟਨਾ ਸਮੇਂ ਜਿਹੜਾ ਨੇ ਮੋਟਰਸਾਈਕਲ ਹੈ, ਜਿਸ ਤੇ ਇਹਨੇ ਘਟਨਾ ਸ਼ੋਅ ਕੀਤੀ ਸੀ, ਮੈਥੋਂ ਖੋਹਿਆ ਇਹ ਪੈਸੇ, ਉਹ ਮੋਟਰਸਾਈਕਲ ਵੀ ਦੌਰਾਨ ਇਨਵੈਸਟੀਗੇਸ਼ਨ ਬਰਾਮਦ ਕਰ ਲਿਆ ਗਿਆ। Thank you.